ਜੀ ਲਾ ਦੇ, ਤੂੰ ਬਾਲੇ ਨਾ ਲਾ, ਸਾਨੂੰ ਤੇਰੇ ਤੇ ਮਾਣ ਆ ਪੰਜਾਬ। ਮੁੰਡੇ ਵੀ ਨੀ ਜੰਪ ਖਾਂਦੇ। ਲੈ ਧਰਤੀ ਢੱਕ ਗਈ ਆ।
ਹਾਂ, ਐ ਭੱਜਾ ਕਰੋ ਐ। ਹਾਂ, ਮਲੇਰ ਅਠਾਈ ਕਿਲੋ ਵਾਲੇ। ਓਏ, ਉਤਰਦੇ ਨਹੀਂ ਤੁਸੀਂ ਇਹ।
ਕਿਤੋਂ ਵੇਲਾਂਗੇ, ਨੈਟ ਤੋਂ ਪਤਾ ਲੱਗ ਜੂ।
ਹਾਂ ਹਾਂ, ਮੇਰਾ ਵੀ ਬਵੰਜਾ ਕਿਲੋ ਭਾਰ ਆਉਂਦਾ
ਮੋਗੇ ਕੋਲੇ।
ਮੋਗੇ ਕੋਲ ਥੋੜਾ ਦੂਰ ਬਾਹਲਾ ਹੀ ਰਹਿਣ ਦੋ।
ਕੰਜਰ ਦਾ ਮੋਗੇ ਦੀ ਘੰਟੇ ਦੀ ਵਾਟ ਆ, ਲੈ ਦੱਸ।
ਯਾਰ ਪਹਿਲੇ।
ਓਏ ਵਧੀਆ ਸੈੱਟ ਬਣਾਇਓ ਚੰਗਾ। ਗਿਆਨੀ, ਉਂਗਲਾਂ ਬੰਦ ਕਰ।
ਕੰਨੀ ਵਾਲਾ ਫੜਦਾ ਹੁੰਦਾ ਬਾਵਾਂ।
ਕੰਨੀ ਚੱਕਿਆ ਕਰ ਜਿਵੇਂ ਤੈਨੂੰ ਦੱਸਿਆ। ਫੜ ਲਓ ਲੱਤ ਨੂੰ ਪੈ ਜੇ।
ਦੰਦ ਕਦੋਂ ਕੱਢਦਾ?
ਸਹੀ ਪਾਈ।
ਗਾਉਣਾ ਨਹੀਂ।
ਓਏ ਆ ਕੀ ਏ? ਇਹ ਨਿਊ ਕਬੱਡੀ ਆ। ਚੱਲ ਚੱਲ ਚੱਲ, ਜ਼ੋਰ ਲਾ ਕੇ ਓਏ ਡੱਕ ਡੱਕ ਇਹਨੂੰ। ਹੱਕ ਕੰਨੀ ਚੱਕੀ ਦੀ ਹੁੰਦੀ ਆ। ਛੱਡਣਾ ਨਾ, ਲੱਤ ਮਾਰ ਕੰਚੀ।
ਨਿਕਲ ਗਿਆ, ਨਿਕਲ ਗਿਆ।
ਉੱਤੇ ਚੜ, ਭੱਜ। ਫੜ ਲਾ ਹੁਣ ਭੈਣ।
ਛੜਾ ਔਂਕਾ ਮਾਰ ਕੇ ਛੜਾ ਬਾਂਹ। ਚਾ ਬਸ, ਹੁਣ ਤਾਂ ਪੱਕਾ ਹੀ ਹੋ ਗਿਆ ਕੰਮ। ਹੋ ਗਿਆ ਬਸ, ਹੁਣ ਇਦੂ ਉੱਤੇ ਕੀ ਹੋਣਾ।
ਆਹੀ ਪੈਰ ਤੇ ਸਮਝ।
ਸਹੀ ਆ, ਸਹੀ ਆ, ਸਹੀ ਆ।
ਹੋ ਅੱਗੇ ਓਏ।
ਉਹ ਅੱਗੇ ਮਨਿੰਦਰ, ਪਿੱਛੇ ਕੀ ਕਰਦਾ?
ਪਰੇ ਨੂੰ ਜਾਊਗਾ ਇਹ, ਲੱਤਾਂ ਨੂੰ ਪਈ। ਬਾਲਾ ਨਾ ਨੀਵਾ ਹੋ ਮੁੰਡੇ, ਬਾਲਾ ਨਾ ਨੀਵਾ ਹੋਇਆ ਕਰ।
ਲੱਤ ਫੜ, ਲੱਤ ਲੱਤ ਪੱਕੀ ਕਰ, ਲੱਤ ਤਾਂ ਚੱਕ ਦੇ ਬਸ।
ਉਹ ਬਸ ਹੌਂਕਾ ਮਾ ਮਰੋੜੂਗਾ ਲੱਤ ਆ।
ਹਾਂ, ਹੁਣ ਚੱਕਿਆ ਕਰੋ ਪੱਲਾ ਉੱਤੋਂ। ਹਾਂ, ਕੈਂਚੀ ਮਾਰ ਮਨਿੰਦਰ, ਕੈਂਚੀ ਮਨਿੰਦਰ, ਕੈਂਚੀ। ਫੜ
ਫੜ ਫੜ, ਲੱਤ ਤੇ ਹੱਥ ਰੱਖ।
ਲੱਤ ਲੱਤ ਬਸ, ਛੱਡੀ ਨਾ, ਲੱਤ ਮਾਰ ਕੈਂਚੀ।
ਸੋਹਣੀਆਂ ਆਉਂਦੀਆਂ ਵੀਡੀਓ ਯਾਰ। ਮਨਿੰਦਰ ਨਾਲ ਹੀ ਟੱਚ ਹੋਈ ਜਾਂਦੇ ਅੱਜ ਤਾਂ। ਫੜ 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 ਫੜ, ਮਨਿੰਦਰ ਲੱਤਾਂ ਤੋਂ ਫੜੀਚੂ ਇਹ। ਓਹੋ, ਚੱਲ ਕੋਈ ਨਹੀਂ, ਸਾਹ ਵਾਲਾ ਨਵਰਾਜ ਵਾਰੀ ਲੱਗੀ ਚੰਗਾ। ਉਹ ਵੀਡੀਓ ਪਾਉਣੀ ਆ ਯਾਰ। ਜ਼ੋਰ ਵੀ ਲਾਇਆ ਕਰੋ। ਸ਼ੋਰਾ ਦਾਣਾ ਮਾਰੀ ਚੰਗਾ ਉੱਤੋਂ ਥੱਲੇ ਵਾਲਾ ਯਾਰ।
ਲੱਤਾਂ ਦਾ ਲੱਤਾਂ ਲੱਤਾਂ ਫੜ ਲੱਤਾਂ।
ਜਵਾਕ ਵੈਰੀ ਗੁੱਡ, ਉਹਦਾ ਫੜ ਗਿਆ। ਉਂਗਲਾਂ ਬੰਦ ਕਰ, ਉਂਗਲਾਂ, ਉਂਗਲ ਤੋੜ ਦੂ ਤੇਰੀ ਕੋਈ।
ਮੋਟਾ।
ਓਏ ਦੰਦ ਨਾ ਕੱਢੋ ਯਾਰ, ਸੈੱਟ ਖਰਾਬ ਕਰਦੇ ਤੁਸੀਂ। Very good.